ਤੂੰ ਮਰ ਗਿਆ ਵਾ।
ਮਰ ਗਿਆ ਵਾਂ?
ਹਾਂ ਹਾਂ।
ਬਾਬਾ ਜੀ, ਆਹ ਧੋਖਾ ਵਾ। ਗੱਡੀ ਦੇ ਝੂਟਿਆਂ ਤੱਕ ਤੇ ਠੀਕ ਹੀ, ਪਰ ਮੌਤ ਵਾਲਾ ਕੰਮ ਔਖਾ ਵਾ। ਮੈਂ ਤੇ ਹੈ ਵੀ ਕੱਲਾ ਕੱਲਾ ਵਾਂ।
ਤੇ ਬਾਕੀ ਦੋ ਦੋ ਆ? ਉਹ ਸਾਰੇ ਕੱਲੇ ਕੱਲੇ ਹੀ ਆ। ਗੱਡੀ ਦੇ ਛਾਲ ਤੇ ਐ ਮਾਰ ਕੇ ਬੈਠਾ ਵੀ ਜਿੱਦਾਂ ਭੂਆ ਕੋ ਚੱਲਿਆ ਨਾ।
ਬਾਬਾ ਜੀ, ਕੁਝ ਹੋ ਨਹੀਂ ਸਕਦਾ ਜੇ ਤੁਸੀਂ ਮੈਨੂੰ ਬਖਸ਼ ਦੋ ਤੇ?
ਓਏ, ਆਖਰ ਦੀ ਬਾਜੀ ਤੇ ਮਰਨਾ ਹੀ ਆ, ਕਿੰਨਾ ਕੁ ਚਿਰ ਬਖਸ਼ਾਂਗੇ ਤੈਨੂੰ? ਉਹ ਨਾਲੇ ਬਖਸ਼ਣ ਵਾਲੇ ਕੰਮ ਸਾਡੇ ਕੋ ਨਹੀਂ ਆ।
ਫਿਰ ਐ ਕਰੋ, 2 ਕੁ ਮਿੰਟ ਦਓ, ਮੇਰੀ ਨਾ ਜੇਬ 'ਚ ਘਰ ਦੀਆਂ ਚਾਬੀਆਂ ਆ ਗਈਆਂ, ਮੈਂ ਭੱਜ ਕੇ ਫੜਾਣਾ ਵਾ।
ਕੋਈ ਨਹੀਂ, ਫੜ ਲੈਣਗੇ ਘਰ ਦੇ ਚਾਬੀਆਂ ਆਪੇ ਹੀ। ਜੇਬ ਤੇਰੀ ਥੱਲੇ ਹੀ ਆ, ਜੇਬ ਕਿਹੜਾ ਨਾਲ ਲੈ ਆਇਆ ਵਾ?
ਹੈਂ, ਥੱਲੇ ਰਹਿ ਗਈ ਜੇਬ?
ਹਾਂ।
ਮੈਂ ਤਾਈਓ ਕਵਾਂ ਭਾਰ ਹੌਲਾ ਹੌਲਾ ਜਿਹਾ ਕੋ ਲੱਗਣ ਡਿਆ। ਇਹ ਸਾਰਾ ਭਾਰ ਬਾਬਾ ਜੀ ਫਿਰ ਮਾਇਆ ਦਾ ਸੀ?
ਉਹ ਮਾਇਆ ਦਾ ਭਾਰ ਹੀ ਸਾਰਾ, ਉਹ ਮਾਇਆ ਨੇ ਕਮਲੀ ਕੀਤੀ ਆ ਦੁਨੀਆ।
ਬਾਬਾ ਜੀ, ਮੈਂ ਤਾਂ ਸੁਣਿਆ ਧਰਮਰਾਜ ਝੋਟੇ ਤੇ ਆਉਂਦਾ, ਤੁਹਾਡਾ ਝੋਟਾ ਕਿੱਥੇ ਆ?
ਵਾਹ ਉਹ ਤੇਰੇ, ਆਪ ਤੁਸੀਂ ਗੱਡੀਆਂ ਦੇ ਤੁਰੇ ਫਿਰੋ। ਉਹ ਸਰਕਾਰ ਆਪਣੇ ਬੰਦਿਆਂ ਨੂੰ ਸਰਕਾਰੀ ਗੱਡੀਆਂ ਦੇਣ ਡਈ ਆ। ਓਏ, ਅਸੀਂ ਤੇ ਸੱਚੀ ਸਰਕਾਰ।